ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ welcome to my new vlog ਅੱਜ ਅਸੀਂ ਇੱਕ ਚੈਲੰਜ ਵਲੌਗ ਬਣਾਉਣ ਵਾਲੇ ਆ ਤੁਸੀਂ ਦੇਖਿਓ ਤੁਹਾਨੂੰ ਕਿਵੇਂ ਜਿਹਾ ਲੱਗੂਗਾ।
ਹਾਂਜੀ, ਮੈਂ ਨਿਕਲ ਰਹੀ ਹਾਂ ਕਮਰੇ ਤੋਂ ਬਾਹਰ ਤੇ ਆਹ ਦੇਖੋ ਤੁਸੀਂ ਸਾਰਾ ਨਜ਼ਾਰਾ। ਅੱਜ ਸਾਰਾ ਕਬਾੜ ਸਟੋਰ ਵਿੱਚੋਂ ਇਧਰੋਂ ਕੱਢਤਾ। ਇੱਕ ਗੇੜਾ ਲੈ ਕੇ ਗਏ ਹੋਏ ਨੇ। ਉਹ ਸਾਰਾ ਖਾਲੀ ਕਰਤਾ। ਇਹ ਸਾਰਾ ਹੀ ਜਾਵੇਗਾ ਵਿਕਣ ਨੂੰ। ਆ ਦੇਖੋ, ਦੁਨੀਆ ਭਰ ਦਾ ਕਬਾੜ। ਪਰ ਹਾਂ, ਬਾਹਰ ਗਲੀ ਦਾ ਗੇਟ ਤੋਂ ਬਾਹਰ ਗਲੀ ਵਿੱਚ ਜਿਹੜਾ ਸਮਾਨ ਪਿਆ ਸੀ, ਸਾਰਾ ਸਾਫ਼ ਕਰਤਾ। ਚੁਕਾਤਾ। ਝਾੜੂ ਰਹਿੰਦੀ ਹੈ, ਝਾੜੂ ਸਾਫ਼ ਕਰਕੇ ਸਾਫ਼ ਹੋ ਜਾਊਗਾ ਬਿਲਕੁਲ ਹੀ। ਸਾਫ਼ ਸਫਾਈ ਜ਼ਰੂਰੀ ਹੈ।
ਕਬਾੜ ਦੀ ਰੇੜੀ ਭਰ ਕੇ ਲਿਆਏ ਸੀ। ਕਬਾੜ ਦੀ ਨਹੀਂ, ਘਰੇ ਜਿਹੜਾ ਕੂੜਾ ਕਰਕਟ ਪਿਆ ਸੀ, ਕਬਾੜ ਤਾਂ ਪਹਿਲਾਂ ਵੇਚ ਆਏ ਸੀ ਤੇ ਕੂੜੇ ਦੀ ਰੇੜੀ ਭਰ ਕੇ ਲਿਆਏ ਸੀ, ਖਾਲੀ ਕਰਤੀ। ਤੇ ਇੱਧਰ ਕਿਵੇਂ ਹੈਂ ਸਾਹ ਚੜ ਗਏ? ਕੁਛ ਕਹਿਣਾ ਚਾਹੇਂਗੀ, ਕਿਵੇਂ ਲੱਗਿਆ ਅੱਜ ਦਾ ਦਿਨ?
ਕੁਛ ਨਹੀਂ, ਠੀਕ ਹੈ ਸਾਫ਼ ਹੋ ਸਾਫ਼ ਸਫਾਈ ਹੁੰਦੀ ਪਈ ਹੈ।
ਕੁਛ ਨਹੀਂ। ਅਰਬੀ ਮੇਰੀ ਪਸੰਦ ਦੀ ਚੀਜ਼ ਹੈ, ਬਣਾਉਂਦੀ ਨਹੀਂ, ਕਦੇ ਨਹੀਂ ਬਣਾਉਂਦੀ ਤੂੰ, ਬਣਾ ਲਿਆ ਕਰ। ਹੈਂ ਚੱਲ ਮੇਰੇ ਮੇਰੇ ਵਾਸਤੇ ਬਣਾ ਦੀ, ਤੂੰ ਨਾ ਖਾਈ ਨਾ।
छोड़ दीजिए, हम डाल देते हैं।
ਅਸੀਂ ਆ ਗਏ ਸਬਜ਼ੀ ਮਾਰਕੀਟ ਹੁਣ ਸਬਜ਼ੀ ਲੈਣੇ ਆਲੂ ਪਿਆਜ਼ ਗੋਭੀ
ਮਿਰਚਾ ਨਾਲ ਫ੍ਰੀ ਹੈ।
ਅੱਛਾ ਜੀ ਮਿਰਚਾਂ ਨਾਲ ਫਰੀ ਹੈ ਕਿੰਨੀਆਂ ਕਿੰਨੀਆਂ ਤੋਲ ਕੇ ਕੇ ਅੱਛਾ 100 ਗ੍ਰਾਮ ਫਰੀ ਹੈ, ਠੀਕ ਹੈ ਜੀ।
हाँ ਮਿਰਚਾ ਨਾਲ ਫ੍ਰੀ ਹੈ। हाँ इससे सौ ग्राम फ्री है।
ਆਏ ਪਸੰਦ ਕਰ ਲਈ ਚੂੜੀਆਂ ਹੈਂ? ਹਾਂ ਅੱਛਾ ਹਾਂ, ਕੱਲ ਤੀਜ ਹੈ।
ਕੱਲ ਤੀਜ ਹੈ। ਹੂੰ ਤਾਂ ਕਰਕੇ ਤਾਂ ਆਖਿਆ ਮੈਂ ਚੂੜੀਆਂ ਲੈ ਦੇ।
ਠੀਕ ਆ ਓਏ ਠੀਕ ਆ, ਇਹ ਦੋਨੇ ਲੈ ਲੈ ਗੱਲ।
ਹਾਂ।
ਠੀਕ ਆ ਤੈਨੂੰ ਪਸੰਦ ਨੇ ਨਾ? ਲਓ ਜੀ, ਆ ਗਈ ਖਰੀਦਦਾਰੀ ਕਰਕੇ। ਕਿੰਨੇ ਦਾ ਫਟਕਾ ਲਾਇਆ ਜੀ?
ਆਈ ਵਜੇ ਨੇ।
ਹੈਂ?
ਆਈ ਵਜੇ ਨੇ।
ਕਿੰਨੇ ਨੇ? ਅੱਛਾ ਯਾਰ ਸਾਰੇ ਪਹੁੰਚ ਤੇ ਬੜੀ ਹਿੰਮਤ ਮਾਰੀ ਹੈ ਫਿਰ ਤਾਂ ਯਾਰ।
ਬਚਾ ਲਿਆਈ ਮੈਂ ਠੀਕ ਹੈ ਨਾ?
ਹਾਂਜੀ, ਹੁਣ ਮੰਮੀ ਜੀ ਇੱਥੇ ਚੁੰਨੀ ਉਹ ਰੋਟੀ ਬਣਾਉਂਦੇ ਪਏ ਨੇ, ਚੁੰਨੀ ਚੁੰਨੀ ਬਣਾਉਂਦੇ ਪਏ ਨੇ। ਇੱਥੇ ਹੁਣ ਅਰਬੀ ਦੀ ਸਬਜ਼ੀ ਤਾਂ ਬਣ ਗਈ। ਕਿੱਥੇ ਹੈ? ਆ ਰਹੀ। ਆਲੂ ਹੈਗੇ ਨੇ।
ਆਲੂ ਪਾਏ ਨਹੀਂ ਮੈਂ ਆਲੂ ਪਾਏ ਨਹੀਂ।
ਹੈਂ? ਪਾਏ ਹੀ ਨਹੀਂ, ਹਜੇ ਰੋਟੀਆਂ ਬਣਦੀਆਂ ਪਈਆਂ ਨੇ, ਮੈਂ ਨਹੀਂ ਖਾਂਦੀ।
ਨਾ ਖਾ
ਸਿੱਧਾ ਮੂੰਹ ਤੇ ਜਵਾਬ ਦਿੰਦੇ ਨੇ, ਨਾ ਖਾ, ਦੇਖ ਲਓ।
गर्मी इतनी है कि जवाब ही नहीं कर सकती, पर नहीं, रोटी खानी जरूरी है, ठीक है ना?
ਉਹ ਗਰਮੀ ਗਰਮੀ ਹੈ।
हैं
ਗਰਮੀ ਹੈ, ਗਰਮੀ। ਚਲੋ ਮੈਂ ਜਾਣੀ ਹਾਂ, ਤੁਸੀਂ ਇੱਥੇ ਗਰਮੀ 'ਚ ਮਰੋ।
ਮਰੋ।
ਸ਼ਾਬਾਸ਼।
ऐ देख लो रेड नंबर बस छोटे से भोले से शरीफ से चेहरे को देख लीजिए इससे दूर ही रहना।
ਦਰੀ ਨਹੀਂ ਵਿਛਾਈ ਹੈਗੀ ਬਿਲਕੁਲ ਹੀ।
ਦਰੀ ਵਿਛਾ ਲਓ ਬੇਟਾ।
ਬਿਲਕੁਲ ਨਹੀਂ ਅੱਗੇ ਵੀ ਜਾਣੇ ਹੈਗਾ ਬਿਲਕੁਲ ਹੀ ਨਹੀਂ
ਹਾਂ ਅੱਧੀ ਤਾਂ ਪਸੰਦ ਨੇ ਮੰਮੀ।
ਚੱਲ ਰਿਹਾ ਖਾਣੇ ਦਾ ਟਾਈਮ ਖਾਣੇ ਦਾ ਟਾਈਮ ਹੋ ਗਿਆ।
ਦਾਲ ਬਣੀ ਹੈ ਅੱਜ ਛੋਲਿਆਂ ਦੀ।
ਅੱਜ ਮੇਰੇ ਦਰਦ ਹੋ ਜਾਂਦਾ ਸੀ ਇੱਥੇ ਕਮਰੇ 'ਚ ਤੇ ਮੈਂ ਕਮਰ ਕਿੱਥੇ ਹੈ ਮੇਰੀ?
ਕਮਰ ਕਿੱਥੇ ਤੇਰੀ ਕਮਰ ਹੀ ਨਹੀਂ।
ਕਮਰ ਹੈ ਨਹੀਂ।
ਹਾਂ ਇਹ ਗੋਲ ਗੱਪੇ ਵਾਲਾ ਪਾਣੀ ਕਿਵੇਂ ਸਵਾਦ ਲੱਗਿਆ ਕਿ? ਨਾਲੇ ਸੀ ਸੀ ਕਰੀ ਜਾਂਦੇ।
ਤੁਸੀਂ ਆ ਤੁਸੀਂ ਆ ਦੱਸਿਆ ਨਹੀਂ ਕਿ ਗੋਲ ਗੱਪੇ ਖਾਦੇ ਵੀ ਨਹੀਂ ਆਪਾਂ।
ਹੈਂ?
ਤੁਸੀਂ ਆ ਦੱਸਿਆ ਨੀ ਗੋਲ ਗੱਪੇ ਖਾਦੇ ਨੇ ਆਪਾਂ।
ਤੁਸੀਂ ਪਹਿਲੇ ਹੜੱਪ ਕਰ ਗਏ ਦੱਸਣ ਤੋਂ ਪਹਿਲੇ।
ਇੱਕ ਦਿੱਤਾ ਇਹਨੇ ਸਾਨੂੰ ਇੱਕ ਇਹ ਮੈਨੂੰ ਦਿੱਤਾ ਇੱਕ ਮੈਂ ਹਰਮਨ ਨੂੰ ਦਿੱਤਾ।
ਇੱਕ ਨਹੀਂ ਤਾਂ ਇਹਨੂੰ ਮਨਾ ਨਹੀਂ ਪਹਿਲੀ ਗੱਲ ਠੀਕ ਹੈ।
ਨਾ।
ਮੰਮੀ ਮੰਮੀ ਨੇ ਮੇਰੇ ਤੋਂ ਮੰਮੀ ਨੇ ਮੇਰੇ ਤੋਂ ਇੱਕ ਮੰਗਿਆ ਸੀ ਇੱਕ ਛੱਡ ਦੀ ਬਸ ਮੈਂ ਇੱਕ ਦੇ ਦਾਂ ਫਿਰ।
ਹਾਂ।
ਮਨਾ ਤੇ ਤੈਨੂੰ ਹੈ ਸਾਰਾ ਕੁਝ ਤੇ ਤੂੰ ਹੀ ਖਾਣੀ ਹੈ।
ਕੀ ਮਨਾ ਕੀ ਯਾਰ ਮੈਨੂੰ ਦੱਸੋ।
ਲੈ ਦੱਸ ਉਹਨੇ ਮੰਗਾਏ ਸੀ ਉਹਨੇ ਠੀਕ ਹੈ।
ਐਵੇਂ ਐਵੇਂ ਮੰਮੀ ਆਪਣੇ ਵੱਲੋਂ ਕੁਛ ਵੀ।
ਤੂੰ ਆ ਖਾਇਆ ਕਰ। ਤੁਸੀਂ ਰੁਕੋ ਪਹਿਲੇ ਆ ਸੁਣੋ।
ਹਾਂ ਜੀ ਫਰੂਟ ਲਿਆਂਦਾ ਫਰੂਟ ਖਾਇਆ ਕਰੋ ਠੀਕ ਹੈ ਨਾ।
ਠੀਕ ਹੈ ਅਭੀ ਮੈਂ ਹੀ ਖਤਮ ਕਰੂੰਗੀ ਕੋਈ ਨਹੀਂ।
ਚੱਲ ਵਿਖਾ ਦੇ ਮੈਨੂੰ।
ਪਹਿਲਾਂ ਤੁਸੀਂ ਆ ਸੁਣੋ।
ਉਹ ਮੇਰੇ ਨਿਕਲ ਰੁਕ ਜਾ।
ਕੱਢ ਖੋਲ ਲੈ ਇਹਨੂੰ। ਲੈ ਦਾਲ ਮੇਰੀ ਪਾਈ ਪਈ ਹੈ ਰੋਟੀ ਅਜੇ ਖਾਣੀ ਹੈ।
ਐਂ ਪਾੜਦੇ ਆ। ਆਹ ਆ ਗਈ ਹੈ।
ਕੀ?
ਮੱਖੀ ਵਾਲਾ।
ਨਹੀਂ ਸਹੀ ਹੈ ਵੈਰੀ ਗੁੱਡ
ਮੱਖੀ ਵਾਲਾ ਸਫੈਦ ਹੋਰ ਹੈ ਹੀ ਹੈ।
ਮੱਖੀ ਮੁੱਖੀ ਵਾਲਾ ਕੋ ਨਹੀਂ ਹੈ
ਸੇਬ ਦੇਖੋ ਆ ਦੇਖੋ ਸੇਬ ਹੈ।
ਸੇਬ ਨਾ ਹੈ ਨਾਸ਼ਪਤੀ।
ਸੇਬ ਹੈ। ਆ ਦੇਖੋ ਸੇਬ ਹੈ।
ਪੱਤੀ ਹੈ ਪਤੀ ਦੇਵ
ਇਹ ਨਾਸਪਤੀ।
ਨਹੀਂ ਡਿਸਟਰੋਏ ਹਸਬੈਂਡ ਹੈਗਾ ਠੀਕ ਹੈ ਨਾ।
ਨਾਸ਼ਪਤੀ। ਨਾਸ ਹਾਏ ਵੇਖ ਸਹੀ ਹੈ। ਨਾਸਪਤੀ।
ਪਤੀ ਹਾਂ ਪਤਨੀ ਕਰਦੀ ਹੈ ਨਾਸ ਪਤੀ ਪਤੀ ਨਾਸ ਹੋ ਜਾਂਦਾ ਪਤਨੀ ਕਰਦੀ ਹੈ ਉਹਨੂੰ।
ਨਾ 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 ਨਾ।
ਸਹੀ ਹੈ ਜਮਾਂ ਸਹੀ ਹੈ ਓਕੇ।
ਨਹੀਂ ਇੰਨੇ ਇੰਗਲਿਸ਼ ਨਾਮ ਹੈ ਡਿਸਟਰੋਏ ਹਸਬੈਂਡ ਹੈਗਾ ਇਹਦਾ ਇੰਗਲਿਸ਼ ਨਾਮ।
ਬਿਲਕੁਲ। ਤੂੰ ਆ ਆਪਦੇ ਪਤੀ ਦਾ ਨਾਸ ਕਰਤਾ। ਇਹਦਾ ਹੀ ਮਤਲਬ ਹੈ।
ਹਲੋ ਫੜ।
ਹਨਾ?
ਲੈ ਨਵਦੀਪ ਚੱਲ।
ਮਜ਼ਾਕ ਕਰੀ ਜਾਂਦਾ ਯਾਰ।
ਤੂੰ ਬਣਾਈ ਸੀ ਉਹ ਨਹੀਂ ਬਣਾਈ?
ਇਹਨਾਂ ਨੂੰ ਪਈਆਂ ਨੇ ਦੋਵਾਂ ਨੂੰ ਹੁਣ ਝਿੜਕਾਂ, ਠੀਕ ਹੈ। ਨਵਦੀਪ ਤਾਂ ਉਹ ਚੱਲੀ ਆਪਦਾ। ਕੱਢੀ ਨਹੀਂ ਹੈ। ਹੈ? ਰੁੱਸ ਗਈ ਰੁੱਸ ਗਈ। ਰੁੱਸ ਗਈ ਬੇਟੀ, ਰੁੱਸ ਗਈ ਬੇਟੀ, ਰੁੱਸ ਗਈ। ਆ ਵੇਖੋ ਨਵਦੀਪ ਰੁੱਸ ਕੇ ਸੌਂਦੀ ਜਾਂਦੀ ਹੈ। ਰੁੱਸ ਗਈ। ਨਵਦੀਪ, ਨੱਬੇ। ਕੇਸ ਵੀ ਨਹੀਂ ਚੰਗੀ ਤਰ੍ਹਾਂ ਪੈਂਦਾ ਪਿਆ। ਵੇਖ ਲੈ ਫਿਰ ਗੱਲ ਨਹੀਂ ਸੁਣਦੀ।
ਆ ਡੈਡੀ ਦੇਖ ਲਓ ਮੇਰੇ ਲੱਤਾਂ ਮਾਰਦੀ।
ਇਹ ਕੀ ਕਰੀ, ਨੱਚੀ ਕਿ ਜਾਨੀ ਹੈ? ਹੈ?
ਬਾਂਦਰੀ ਹੈ ਨਾ ਇਸ।
ਨੱਚੀ ਕਿਉਂ ਜਾਂਦੀ ਹੈ?
ਡੈਡੀ ਬਾਂਦਰਾਂ ਨੂੰ ਨੱਚਣ ਦੀ ਆਦਤ ਹੁੰਦੀ ਹੈ।
ਨਾ ਹੀ ਨਹੀਂ ਕਹੀਗਾ ਹਾਂਜੀ, ਨਵਦੀਪ ਤਾਂ ਅੱਜ ਰੁੱਸ ਕੇ ਸੌਂ ਗਈ। ਅੱਜ ਗੁੱਸੇ ਹੋ ਗਈ। ਥੋੜ੍ਹਾ ਸ਼ਰਾਰਤ ਕਰੀ ਜਾਂਦੀ ਸੀ, ਮੈਂ ਥੋੜ੍ਹਾ ਝਿੜਕਤਾ ਤੇ ਗੁੱਸੇ ਹੋ ਕੇ ਸੌਂ ਗਈ। ਚਲੋ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ ਜੇ ਪਸੰਦ ਆਇਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਬਾਏ।